ਲੋ ਜੀ, ਆਪਾਂ ਕਰਨ ਲੱਗੇ ਇਹਨਾਂ ਦਾ ਹੈਡ ਵਾਸ਼। ਇਹਨਾਂ ਦੇ ਕਰਨੀ ਆਪਾਂ ਨੇ rebonding ਤੇ ਦਿਖਾਉਂਦੇ ਰਹਾਂਗੇ ਹਨਾ ਸਾਰਾ ਪ੍ਰੋਸੈਸ ਵੀ ਆਪਾਂ ਕਿਵੇਂ ਕਿਵੇਂ ਕਰ ਦਿਆਂਗੇ, ਕਿਉਂਕਿ ਅਲੱਗ-ਅਲੱਗ ਵੇ ਨੇ ਸਭ ਦੇ ਕਰਨ ਦੇ, ਪ੍ਰੋਸੈਸ ਇੱਕੋ ਹੀ ਹੈਗਾ। ਤੇ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ, ਤੇ ਬਣੇ ਰਹੋ ਤੁਸੀਂ ਹਨਾ ਮੇਰੇ ਚੈਨਲ ਨਾਲ Mr PENDU JODI ਤੇ। ਤੇ ਦਿਖਾਉਣੇ ਹੈਗੇ ਫਿਰ ਤੁਹਾਨੂੰ ਅੱਗੇ ਸਾਰਾ ਪ੍ਰੋਸੈਸ ਕਿਵੇਂ ਕਰਦੇ ਆਪਾਂ। ਪਹਿਲਾਂ ਇਹਨਾਂ ਦਾ ਹੋਊਗਾ ਹੈਡ ਵਾਸ਼।
ਦਿਸ ਰਹੀ ਹੈ ਮੈਂ?
ਤੇਰਾ ਮੂੰਹ ਆਉਣਾ ਚਾਹੀਦਾ।
ਲੋ ਜੀ, ਆਪਾਂ ਕਰ ਰਹੇ ਹਾਂ ਹੁਣ ਇਹਨਾਂ ਦੇ ਡਰਾਇਰ। ਵਾਲ ਇਹਨਾਂ ਦੇ ਕਰਾਂਗੇ ਆਪਾਂ ਸੌ ਪਰਸੈਂਟ ਡਰਾਈ, ਫੁੱਲ ਸੁਕਾ ਕੇ ਫਿਰ ਆਪਾਂ ਕਰੀਮ ਐਪਲੀਕੇਸ਼ਨ ਕਰਾਂਗੇ ਇਹਨਾਂ ਦੇ।
ਲੋ ਜੀ, ਆਪਾਂ ਕਰੀਮ, ਗਲਵਜ਼, ਬੋਲ, ਕੋਮ, ਸਿਰਮ ਤੇ ਇਹ ਪ੍ਰੋਸੈਸ ਹਨਾ ਆਪਾਂ ਨੂੰ ਸਮਾਨ ਚਾਹੀਦਾ ਫਸਟ ਪ੍ਰੋਸੈਸ ਲਈ। ਤੇ ਇਹਨਾਂ ਦੇ ਹੇਅਰ ਕਰਾ ਲਏ ਆਪਾਂ ਨੇ full hundred percent dry, full dry ਨਹੀਂ ਇਹਨਾਂ ਦੇ ਹੇਅਰ ਹਨਾ। ਆਪਾਂ ਕਰ ਦਿਆਂਗੇ ਹੁਣ ਕਰੀਮ ਐਪਲੀਕੇਸ਼ਨ ਇਹਨਾਂ ਦੇ, ਦਿਖਾਉਂਦੇ ਹਾਂ ਤੁਹਾਨੂੰ ਐਪਲੀਕੇਸ਼ਨ ਕਿਵੇਂ ਕਰਦੇ ਆ। ਆਪਾਂ ਕਰ ਰਹੇ ਹਾਂਗੇ ਕਰੀਮ ਐਪਲੀਕੇਸ਼ਨ ਥੋੜੇ ਛੋਟੇ ਸਟੈਪ ਲੈ ਕੇ ਹਰ ਇੱਕ ਹੇਅਰ ਤੇ ਨਾ ਕਰੀਮ ਆਪਾਂ ਕਰਾਂਗੇ ਮਲਟੀਪਲੀਕੇਸ਼ਨ ਪ੍ਰੋਪਰ। ਦਿਖਾਉਂਦੇ ਰਹਾਂਗੇ ਤੁਹਾਨੂੰ ਅੱਗੇ ਅੱਗੇ ਪ੍ਰੋਸੈਸ ਕੰਪਲੀਟ। ਲੋ ਜੀ, ਕਰੀਮ ਕਰਤੀ ਆਪਾਂ ਨੇ ਕੰਪਲੀਟ। ਹੁਣ ਦੇਖਦੇ ਆਂਗੇ ਆਪਾਂ ਹਨਾ ਇਹਨਾਂ ਦਾ ਕਿੰਨਾ ਟਾਈਮ ਲੱਗਦਾ ਬੋਨ ਬ੍ਰੇਕ ਹੋਣ ਤੇ। ਬੋਨ ਬ੍ਰੇਕ ਤੇ ਡਿਪੈਂਡ ਆ, ਹੋ ਜਾਣ ਅੱਧੇ ਘੰਟੇ 'ਚ ਹੋ ਜਾਣ, ਹੋ ਜਾਣ ਵੀਹ ਮਿੰਟਾਂ 'ਚ ਹੋ ਜਾਣ, ਹੋ ਜਾਣ ਪੰਤਾਲੀ ਮਿੰਟਾਂ 'ਚ ਹੋਵੇ, ਹੋਵੇ ਘੰਟੇ 'ਚ ਹੋਵੇ। ਜਦੋਂ ਬੋਨ ਬ੍ਰੇਕ ਹੋ ਗਏ ਦਿਖਾਵਾਂਗੇ ਤੁਹਾਨੂੰ ਫਿਰ ਅਸੀਂ ਕਿਵੇਂ ਚੈੱਕ ਕਰਦੇ ਹਾਂ, ਹੇਅਰ ਤੇ ਡਿਪੈਂਡ ਆ ਇਹਨਾਂ ਦੇ।
ਲੋ ਜੀ, ਹੁਣ ਆਪਾਂ ਦੇਖ ਰਹੇ ਹਾਂਗੇ ਨਾ
ਬੋਨ ਬ੍ਰੇਕ ਹੋਣਾ। ਬੋਨ ਬ੍ਰੇਕ ਅਸੀਂ ਬੋਨ ਬ੍ਰੇਕ ਐਵੇਂ ਦੇਖਦੇ ਹਾਂ, ਤੁਸੀਂ ਦੱਸਿਓ ਵੀ ਹਨਾ ਕਿਵੇਂ ਕਿਵੇਂ ਬੋਨ ਬ੍ਰੇਕ ਦੇਖਦੇ ਹੋਗੇ। ਆਪਾਂ ਇਹ ਲਫਾ ਕੇ ਹੇਅਰ ਨੂੰ ਦੇਖਦੇ ਆਂਗੇ ਤੇ ਇਹਦੇ ਨਾਲ ਹੇਅਰ ਦਾ ਜਿਵੇਂ ਆਪਣੇ ਸਪਰਿੰਗ ਜੇ ਨਹੀਂ ਬਣਦੇ ਹੈਗੇ, ਐਵੇਂ ਬਣ ਜਾਂਦੇ ਨੇਗੇ।
ਹਜੇ ਥੋੜੇ ਬਣ ਰਹੇ ਨੇਗੇ, ਲੱਗਣਗੇ ਹਜੇ ਪੰਜ ਦਸ ਕੁ ਮਿੰਟ। ਵਿੱਚ ਵਿੱਚ ਵਧੀਆ ਹੇਅਰ ਉਹ ਹੋ ਰਹੇ ਹੈਗੇ, ਕਿਉਂਕਿ ਇਹਨਾਂ ਦੇ ਲੱਗੀ ਹੋਈ ਹੈਗੀ ਹੀਨਾ। ਹੀਨਾ ਹੇਅਰ ਤੇ ਥੋੜਾ ਜਿਹਾ ਵੈਸੇ ਹੇਅਰ ਵਧੀਆ ਹੋ ਤਾਂ ਜਾਂਦੇ ਆ, ਜੇ ਹੀਨਾ ਚਾਰ ਪੰਜ ਮਹੀਨੇ ਮੰਥ ਪਹਿਲਾਂ ਛੱਡ ਦੇਣ ਤਾਂ ਉਦੋਂ ਵੀ ਵਧੀਆ ਪ੍ਰੋਪਰ ਆ ਹਨਾ। ਇਹਨਾਂ ਦਾ ਦੋ ਢਾਈ ਮਹੀਨੇ ਹੋ ਗਏ ਹੀਨਾ ਲੱਗੀ ਨੂੰ, ਹੀਨਾ ਦੇ ਕਰਕੇ ਉਹ ਹੇਅਰ ਜ਼ਿਆਦਾ ਟਾਈਮ ਲੈ ਰਹੇ ਨੇਗੇ ਇਹਨਾਂ ਦੇ। ਇਹ ਦੇਖੋ।
ਲੋ ਜੀ, ਆਪਾਂ ਹੁਣ ਦੁਬਾਰਾ ਬੌਨ ਬ੍ਰੇਕ ਹਨਾ ਚੈੱਕ ਕਰ ਰਹੇ ਆਂਗੇ। ਬੌਨ ਦਸ ਪੰਦਰਾਂ ਮਿੰਟਾਂ ਬਾਅਦ ਬੌਨ ਬ੍ਰੇਕ ਦੇਖ ਰਹੇ ਆਂਗੇ। ਹੁਣ ਆਪਣੇ ਬੌਨ ਬ੍ਰੇਕ ਹੋ ਗਏ, ਹੁਣ ਆਪਾਂ ਹੈਡ ਵਾਸ਼ ਕਰਾਂਗੇ। ਜੇ ਬਾਈ ਚਾਂਸ ਬੌਨ ਬ੍ਰੇਕ ਨਾ ਵੀ ਹੋਣ ਤਾਂ ਆਪਾਂ ਡਰਾਇਰ ਨਾਲ ਹੀਟ ਵੀ ਦੇ ਸਕਦੇ ਹਾਂ, ਜਾਂ ਜਿਹੜਾ ਆਪਣਾ ਰੈਪਰ ਹੁੰਦਾ ਗਾ ਆਪਾਂ ਹੇਅਰ 'ਤੇ ਉਹ ਵੀ ਲਪੇਟ ਕੇ ਹੈ ਨਾ ਉਹਦੇ ਨਾਲ ਵੀ ਹੀਟ ਦੇ ਸਕਦੇ ਆਂਗੇ। ਹਜੇ ਗਰਮ ਪਾਣੀ ਦੀ ਇੰਨੀ ਨੀਡ ਨਹੀਂ ਹੈਗੀ, ਵੈਸੇ ਗਰਮ ਪਾਣੀ ਵੀ ਚੱਲ ਥੋੜ੍ਹਾ ਜਿਹਾ ਪਾ ਸਕਦੇ ਆਂਗੇ, ਜ਼ਿਆਦਾ ਨੀਡ ਨਹੀਂ, ਮੌਸਮ ਹਜੇ ਗਰਮ ਪਾਣੀ ਵਾਲਾ ਹੋਇਆ ਨਹੀਂ ਹੈਗਾ। ਅਤੇ ਹੁਣ ਆਪਾਂ ਦੇਖਦੇ ਆਂਗੇ ਬੌਨ ਬ੍ਰੇਕ ਆਪਣੇ ਗਏ ਹੋ। ਹੁਣ ਆਪਾਂ ਕਰਾਂਗੇ ਇਹਨਾਂ ਦਾ ਹੈਡ ਵਾਸ਼। ਹੈਡ ਵਾਸ਼ ਤੋਂ ਬਾਅਦ ਡਰਾਇਰ ਕਰਕੇ ਹੰਡਰਡ ਪਰਸੈਂਟ ਸੁਕਾ ਕੇ ਫਿਰ ਆਪਾਂ ਕਰਦੇ ਆ ਆਇਰਨਿੰਗ। ਬਣੇ ਰਹੋ ਤੁਸੀਂ ਮੇਰੀ ਵੀਡੀਓ ਦੇ ਨਾਲ। ਵੀਡੀਓ ਤੁਸੀਂ ਮੇਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜੇ ਕਿਸੇ ਨੇ rebonding, ਸਮੂਥਿੰਗ ਜਾਂ ਕੋਈ ਹੋਰ ਸਰਵਿਸ ਲੈਣੀ ਹੋਵੇ ਤਾਂ ਆਪਣੇ ਅਕੈਡਮੀ 'ਤੇ ਵਿਜ਼ਿਟ ਕਰ ਸਕਦੇ ਹੋ। ਅਕੈਡਮੀ ਹੈਗੀ ਹੈਗੀ ਆਪਣੀ ਪੀਰਾਂ ਵਾਲੀ ਗੇਟ, ਨੀਅਰ ਰਵਿਦਾਸ ਧਰਮਸ਼ਾਲਾ ਕੋਲ, ਹੇਅਰ ਬਿਊਟੀ ਅਕੈਡਮੀ। ਜੇ ਮੇਰਾ ਕੰਟੈਕਟ ਵੈਸੇ ਇੰਸਟਾ ਤੋਂ ਮਿਸਟਰ ਹੀਰੋ ਬਿਊਟੀ ਅਕੈਡਮੀ ਤੋਂ ਵੀ ਲੈ ਸਕਦੇ ਆ, ਜਾਂ ਮੈਂ ਇਹਦੇ ਵਿੱਚ ਆਪਣੀ ਬਲੌਗ ਦੇ ਵਿੱਚ ਆਪਣਾ ਨੰਬਰ ਮੈਂਸ਼ਨ ਕਰ ਦੂੰਗੀ। ਅਤੇ ਹੁਣ ਆਪਾਂ ਫਿਰ ਹੈਡ ਵਾਸ਼ ਕਰਕੇ ਕਰ ਰਹੇ ਹਾਂਗੇ ਫਲੈਟ ਡਰਾਇਰ। ਫਲੈਟ ਡਰਾਇਰ ਦੇਖੋ, ਹੁਣ ਆਪਾਂ ਪਹਿਲਾਂ ਡਰਾਇਰ ਕਰਕੇ ਪੂਰਾ ਸੁਕਾ ਕੇ ਫਿਰ ਫਲੈਟ ਬਰੱਸ਼ ਨਾਲ ਆਪਾਂ ਫਲੈਟ ਡਰਾਇਰ ਕਰਾਂਗੇ, ਕਿਉਂਕਿ ਉਹਨੂੰ ਪੂਰਾ ਜਿਹੜਾ ਉਹਦਾ ਮੋਇਸਚਰਾਈਜ਼ਰ ਹੈਗਾ।
ਲਓ ਜੀ, ਆਪਾਂ ਕਰ ਰਹੇ ਹਾਂ ਹੁਣ ਆਇਰਨਿੰਗ। ਆਇਰਨਿੰਗ ਆਪਣੀ ਹੋ ਗਈ ਸਟਾਰਟ।
ਦੇਖਦੇ ਹਾਂ ਹੁਣ ਇਹਨਾਂ ਦੇ ਹਨਾ ਐਨਿੰਗ ਕਰਕੇ ਕਿਵੇਂ ਦੇ ਲੁੱਕ ਦਿੰਦੇ ਨੇ ਹੇਅਰ। ਥੋੜੇ ਥੋੜੇ ਸੈਕਸ਼ਨ ਲੈ ਕੇ ਕਰਾਂਗੇ ਆਪਾਂ ਹਨਾ ਐਨਿੰਗ ਇਹਨਾਂ ਦੀ। ਇਹਨਾਂ ਦੇ ਮਹਿੰਦੀ ਬਹੁਤ, ਹੀਨਾ ਮਹਿੰਦੀ ਬਹੁਤ ਲੱਗੀ ਹੋਈ ਸੀ, ਡਰਾਈਨੈਸ ਸੀਗੇ। ਵੈਸੇ ਇਹਨਾਂ ਦੇ ਗ੍ਰੇ ਹੇਅਰ ਹੈ ਨਹੀਂ ਗੇ, ਕਿਸੇ ਨੂੰ ਇਹ ਸ਼ੌਂਕ ਹੁੰਦਾ ਗਾ ਨਾ ਹੀਨਾ ਲਾਉਣ ਦਾ। ਇੰਨੇ ਸੋਹਣੇ ਹੇਅਰ ਨੇਗੇ, ਹੀਨਾ ਲਾ ਲਾ ਕੇ ਇਹਨਾਂ ਨੇ ਡਰਾਈਨੈਸ ਕਰ ਰੱਖੀ ਹੈਗੀ ਹੇਅਰ ਤੇ। ਚਲੋ ਦਿਖਾਉਂਦੇ ਆਗੇ ਹਨਾ ਆਪਾਂ ਐਨਿੰਗ ਕਰਕੇ ਤੁਹਾਨੂੰ।
ਆਪਾਂ ਨਿਊਟਰਲਾਈਜ਼ਰ ਕਰਤਾ ਜੀ ਅਪਲਾਈ। ਨਿਊਟਰਲਾਈਜ਼ਰ ਦਾ ਟਾਈਮ ਸਿਰਫ ਦਸ ਤੋਂ ਬਾਰਾਂ ਮਿੰਟ ਹੀ ਆਪਾਂ ਹਨਾ ਰੱਖਣਾ ਗਾ। ਫਿਰ ਕਰਾਂਗੇ ਆਪਾਂ ਹੈਡ ਵਾਸ਼। ਕਿੰਨਾ ਟਾਈਮ ਹੋ ਗਿਆ ਅਰਸ਼? ਸਾਢੇ ਤਿੰਨ ਹੋ ਗਏ ਬਸ ਹਨਾ। ਤਿੰਨ ਪੈਂਤੀ ਕਿਤੇ ਆਪਾਂ ਇਹਨੂੰ ਉਤਾਰ ਦਾਂਗੇ, ਤਿੰਨ ਪੱਚੀ ਕੁ ਹੋਏ ਨੇ ਹਜੇ ਬਸ। ਹਾਂ, ਤਿੰਨ ਪੈਂਤੀ ਕਿਤੇ ਆਪਾਂ ਇਹਨੂੰ ਹਨਾ ਰਿਮੂਵ ਕਰ ਦਾਂਗੇ, ਹੈਡ ਵਾਸ਼ ਕਰ ਦਾਂਗੇ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਫਾਈਨਲ ਰਿਜ਼ਲਟ।
ਲਓ ਜੀ, ਆਪਣੀ ਫਾਈਨਲ ਲੁੱਕ rebonding ਇਹਨਾਂ ਦੀ ਗਈ ਹੋ। ਇਹ ਆ ਗਈ ਇਹਨਾਂ ਦੀ ਫਾਈਨਲ ਲੁੱਕ। ਕਰੀ ਅਰਸ਼ੂ ਐ ਮਾੜਾ ਜਿਹਾ।
ਮੰਮੀ, ਆਹ ਨੰਬਰ ਆ।
ਦੇਖੋ ਜੀ, ਹੇਅਰ ਤੇ ਨਾ ਸ਼ਾਈਨ ਆ ਗਈ ਹੇਅਰ ਤੇ। ਆਪਾਂ ਕੋਈ ਫਿਲਟਰ ਨਹੀਂ ਲਾਇਆ ਹੈਗਾ। ਕਈ ਹਨਾ ਫਿਲਟਰ ਲਾ ਕੇ ਉਹ ਕਰ ਦਿੰਦੇ ਨੇਗੇ, ਆਪਾਂ ਸਿੰਪਲ ਹੀ ਲੁੱਕ ਦਿਖਾ ਰਹੇ ਹਾਂਗੇ। ਬਣੇ ਰਹੋ ਤੁਸੀਂ ਹਨਾ ਆਪਣੀ ਵੀਡੀਓ ਦੇ ਨਾਲ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ।